ਹੁਣ 5 ਮਿੰਟ ਦੇ ਲਈ ਸੁਖਮਿੰਦਰ ਸਿੰਘ ਗੱਜਣਵਾਲਾ, ਬੇਨਤੀ ਹੈ ਕਿ 5 ਮਿੰਟ ਦੇ ਲਈ ਉਹ ਬੇਨਤੀਆਂ ਕਰਨਗੇ। ਉਸ ਤੋਂ ਬਾਅਦ ਭਾਈ ਰਜਿੰਦਰ।
ਸਿੱਖ ਵਿਰਸਾ ਪੰਜਾਬ ਦੇ ਸਰਪ੍ਰਸਤ ਸਾਡੇ ਬਹੁਤ ਸਤਿਕਾਰਯੋਗ ਬਾਬਾ ਹਰਜਿੰਦਰ ਸਿੰਘ ਜੀ ਖਾਲਸਾ, ਉਹਨਾਂ ਦੀ ਸਮੁੱਚੀ ਟੀਮ ਅਤੇ ਬਾਹਰੋਂ ਆਈਆਂ ਸਾਡੀਆਂ ਬੀਬੀਆਂ ਭੈਣਾਂ, ਸਾਡੇ ਨੌਜਵਾਨ ਬਜ਼ੁਰਗ ਅਤੇ ਮੇਰੇ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਡਿਟੇਲ ਦੇ ਨਾਲ ਤੁਹਾਨੂੰ ਮੈਂ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਹੈਗਾ, ਭਾਈ ਅਮਨਦੀਪ ਸਿੰਘ ਜੀ ਨੇ ਦੱਸਿਆ ਤੁਹਾਨੂੰ ਅਤੇ ਸਾਡੇ ਕੋਆਰਡੀਨੇਟਰ ਸੁਖਵਿੰਦਰ ਸਿੰਘ ਸਰਸਾ ਜੀ ਨੇ ਦੱਸਿਆ ਹੈ ਤੁਹਾਨੂੰ। ਤਾਂ ਮੈਂ ਸੰਖੇਪ ਦੇ ਵਿੱਚ ਤੁਹਾਡੇ ਨਾਲ ਜਿਹੜੀਆਂ ਬੇਨਤੀਆਂ ਕਰਨੀਆਂ ਚਾਹੁੰਦਾ ਹੈਗਾ ਕਿ ਸਾਨੂੰ ਖਤਰਾ ਕਿੱਥੋਂ ਹੈਗਾ, ਸਾਡੀ ਜਿਹੜੀ ਗੁਲਾਮੀ ਦਾ ਕਾਰਨ ਕੀ ਹੈਗਾ, ਕਿਉਂਕਿ ਜਿਹੜੇ ਸਿੱਖ ਧਰਮ ਹੈਗਾ, ਸਿੱਖ ਨੌਜਵਾਨ ਨੇ, ਸਿੱਖ ਬੱਚੇ ਨੇ, ਉਹ ਸ਼ਿਕਾਰ ਕਿਹਦਾ ਬਣ ਰਹੇ ਆ। ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ, ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ, ਆਰਐਸਐਸ ਦੀ ਗੱਲ ਕੀਤੀ ਹੈਗੀ ਆ, ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਉਹਨਾਂ ਬਾਰੇ ਦੱਸਾਂਗਾ ਕਿ 1925 ਦੇ ਵਿੱਚ ਜਿਹੜੀ ਹੈਗੀ ਆ ਆਰਐਸਐਸ ਨਾਂ ਦੀ ਜਥੇਬੰਦੀ ਗੁਜਰਾਤ ਦੇ ਵਿੱਚੋਂ ਚਾਲੂ ਹੋਈ, ਬਣੀ ਉੱਥੋਂ। ਉਹਨਾਂ ਦਾ ਏਜੰਡਾ ਕੀ ਸੀਗਾ ਕਿ ਅਸੀਂ ਭਾਰਤ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣਾ ਹੈਗਾ, ਉਹਦੇ ਲਈ ਸਾਡੇ ਰਸਤੇ ਵਿੱਚ ਜਿਹੜੀਆਂ ਰੁਕਾਵਟਾਂ ਹੈਗੀਆਂ ਅਸੀਂ ਉਹਨਾਂ ਨੂੰ ਦੂਰ ਕਰਨਾ ਹੈਗਾ। ਤਾਂ ਮੈਂ ਤੁਹਾਨੂੰ ਆਰਐਸਐਸ ਦਾ ਜਿਹੜਾ ਸਹੀ ਨਾਂ ਦੱਸਣ ਲੱਗਾ ਅੱਜ ਕੀ ਹੈਗਾ, ਤੁਸੀਂ ਨੋਟ ਕਰ ਲਿਓ। ਉਹਦਾ ਸਹੀ ਨਾਂ ਹੈਗਾ ਰੇਸ਼ੀਅਲ ਸੁਪਰਮੇਸੀ ਆਫ ਸਿਸਟਮ। ਇੱਕ ਖਾਸ ਰੇਸ ਨੂੰ, ਇੱਕ ਖਾਸ ਜਾਤ ਨੂੰ ਮਨੂ ਸਮ੍ਰਿਤੀ ਦੇ ਅਨੁਸਾਰ ਸਾਰੇ ਅਧਿਕਾਰ ਪ੍ਰਾਪਤ ਸੀ। ਉਹ ਕਿਸੇ ਦਾ ਕਤਲ ਕਰ ਦੇਵੇ, ਉਹ ਕਿਸੇ ਦਾ ਬਲਾਤਕਾਰ ਕਰ ਦੇਵੇ, ਉਹਨੂੰ ਕੋਈ ਸਜ਼ਾ ਨਹੀਂ ਸੀ। ਤਾਂ ਉਹ ਆਰਐਸਐਸ ਹੈਗੀ ਆ, ਉਸ ਨੀਤੀ ਨੂੰ, ਉਸ ਸੰਵਿਧਾਨ ਨੂੰ ਭਾਰਤ ਵਿੱਚ ਲਿਆਉਣਾ ਚਾਹੁੰਦੀ ਆ ਤੇ 100 ਸਾਲ ਪੂਰੇ ਹੋਣ ਵਾਲੇ ਆ ਲਗਭਗ। ਅੱਜ 2000 ਜਿਹੜੀ ਹੈਗਾ 24 ਹੋ ਗਿਆ ਤੇ ਅਗਲੇ ਸਾਲ 2025 ਹੈਗਾ। ਇਸ ਲਈ ਸਾਨੂੰ ਸਮਝਣ ਦੀ ਲੋੜ ਹੈਗੀ ਆ ਕਿ ਜਿਹੜੀ ਇਹ ਜਮਾਤ ਹੈਗੀ ਆ, ਜਿਹੜੀ ਭਾਰਤ ਦੇ ਘੱਟ ਗਿਣਤੀ ਲੋਕਾਂ ਤੇ ਜ਼ਬਰ ਕਰ ਰਹੀ ਆ, ਸਿੱਖਾਂ ਨੂੰ ਤਾਂ ਅੱਜ ਨਾਲ ਲੈਣ ਦੀ ਕੋਸ਼ਿਸ਼ ਕਰ ਰਹੀ ਆ। ਇਹ ਕਹਿ ਰਹੀ ਆ ਕਿ ਸਿੱਖ ਸਾਡਾ ਹਿੰਦੂਆਂ ਦਾ ਇੱਕ ਪਾਰਟ ਆ, ਹਿੰਦੂਆਂ ਦਾ ਇੱਕ ਹਰਿਆਵਲ ਦਸਤਾ ਹੈਗਾ ਜਿਹੜਾ ਹਿੰਦੂਆਂ ਦੀ ਰਾਖੀ ਲਈ ਬਣਿਆ ਸੀਗਾ।
ਦੂਜੇ ਪਾਸੇ ਜਿਹੜਾ ਮੁਸਲਮਾਨ ਹੈਗਾ, ਮੁਸਲਮਾਨ ਭਾਈਚਾਰਾ ਤੇ ਉਹਦੇ ਸ਼ਰੇਆਮ ਜਿਹੜੀ ਹੈਗੀ ਆ ਆਰਐਸਐਸ ਜ਼ੁਲਮ ਕਰਦੀ ਹੈਗੀ ਆ ਤੇ ਸਭ ਤੋਂ ਜ਼ਿਆਦਾ ਜਿਹੜਾ ਟਾਰਗੇਟ ਹੈਗਾ ਅੱਜ ਪੂਰੇ ਭਾਰਤ ਦੇ ਵਿੱਚ, ਉਹ ਮੁਸਲਮਾਨਾਂ ਨੂੰ ਬਣਾਇਆ ਜਾ ਰਿਹਾ ਹੈਗਾ। ਇਹਦੇ ਨਾਲ ਨਾਲ ਜਿਹੜੇ ਹੈਗੇ ਆ ਐਸਸੀ ਲੋਕ ਆ ਭਾਰਤ ਦੇ ਵਿੱਚ 15% ਗਿਣਤੀ ਦੇ ਵਿੱਚ, ਐਸਸੀ ਲੋਕ ਹੈਗੇ ਆ 8% ਗਿਣਤੀ ਦੇ ਵਿੱਚ, OBC ਜਿਹੜੇ ਹੈਗੇ ਆ 52% ਗਿਣਤੀ ਦੇ ਵਿੱਚ ਹੈਗੇ ਆ ਤੇ ਜਿਹੜੀ ਮਿਨੋਰਟੀ ਹੈਗੀ ਆ ਉਹ 15% ਜਿਹੜੀ ਆ ਗਿਣਤੀ ਦੇ ਵਿੱਚ ਹੈਗੀ ਆ। ਇਹ ਸਾਰਿਆਂ ਨੂੰ ਜਿਹੜੀ ਆਰਐਸਐਸ ਹੈਗੀ ਆ ਉਹ ਆਪਣਾ ਗੁਲਾਮ ਬਣਾ ਕੇ ਚੰਦ ਲੋਕਾਂ ਨੂੰ, ਕਿਉਂਕਿ ਆਰਐਸਐਸ ਦਾ ਏਜੰਡਾ ਹੈਗਾ, ਜਿਹੜਾ ਉਹਨਾਂ ਦਾ ਫਿਲਾਸਫਰ ਹੋਇਆ ਹੈਗਾ, ਉਹਨੇ ਥਾਟ ਆਫ the bunch ਉਹਦੇ ਵਿੱਚ ਲਿਖਿਆ ਹੈਗਾ ਕਿ ਜੇ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈਗਾ ਤਾਂ ਤੁਹਾਨੂੰ ਜਿਹੜੀ ਇਹ ਦੇਸ਼ ਦੀ ਪੂੰਜੀ ਹੈਗੀ ਆ, ਸਰਮਾਇਆ ਹੈਗਾ, ਉਹ ਚੰਦ ਪੂੰਜੀਪਤੀਆਂ ਦੇ ਹੱਥ ਵਿੱਚ ਤੁਹਾਨੂੰ ਦੇਣਾ ਹੋਵੇਗਾ। ਅਸੀਂ ਦੇਖ ਰਹੇ ਹੈਗੇ ਆ ਪਿਛਲੇ 10 ਸਾਲਾਂ ਦੇ ਵਿੱਚ ਸਾਰੇ ਜਿਹੜੇ ਸਰਕਾਰੀ ਅਦਾਰੇ ਸੀ ਵੇਚਤੇ। ਕਿਹਨੂੰ ਵੇਚਤੇ? ਜਿਹੜੇ ਗੁਜਰਾਤ ਦੇ ਅਡਾਨੀ ਅੰਬਾਨੀ ਹੈਗੇ ਆ। ਬੰਦਰਗਾਹਾਂ ਵੇਚਤੀਆਂ, ਹਵਾਈ ਜਹਾਜ਼ ਜਿਹੜੇ ਸੀਗੇ, ਜਿਹੜੇ ਰੇਲਵੇ ਦੇ ਟਰੈਕ ਸੀਗੇ, ਰੇਲਵੇ ਸਟੇਸ਼ਨ ਸੀਗੇ ਔਰ ਸਰਕਾਰੀ ਨੌਕਰੀਆਂ ਸੀਗੀਆਂ, ਉਹ ਸਾਰੀਆਂ ਲਗਭਗ ਜਿਹੜੀ ਹੈਗੀਆਂ ਉਹ ਉਹਨਾਂ ਦੇ ਕੰਟਰੋਲ 'ਚ ਆ ਗਈਆਂ। ਤੇ ਅੱਜ ਜਿਹੜਾ ਰਾਜ ਹੈਗਾ ਅਸਲ ਦੇ ਵਿੱਚ, ਜੇ ਮੈਂ ਕਹਾਂ ਤਾਂ ਸਾਡਾ ਪ੍ਰਧਾਨ ਮੰਤਰੀ ਦਾ ਇੱਕ ਮੁਖੌਟਾ ਹੈਗਾ, ਉਹ ਰਾਜ ਉਹ ਲੋਕ ਕਰ ਰਹੇ ਹੈਗੇ ਆ, ਅਡਾਨੀ ਅੰਬਾਨੀ ਰਾਜ ਕਰ ਰਿਹਾ ਹੈਗਾ। ਅਤੇ ਉਹਨੂੰ ਪਿੱਛੇ ਜਿਹੜੀ ਤਾਕਤ ਹੈਗੀ ਆ, ਜਿਹਦੀ ਮੈਂ ਗੱਲ ਕੀਤੀ ਹੈਗੀ ਆ ਆਰਐਸਐਸ, ਉਹ ਕੰਮ ਕਰ ਰਹੀ ਹੈਗੀ ਆ, ਉਹ ਕਰਵਾ ਰਹੀ ਹੈਗੀ ਆ ਉਹਨਾਂ ਕੋਲੋਂ, ਤਾਂ ਜੋ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਇਆ ਜਾਵੇ। ਤੇ ਸਾਡੇ ਲਈ ਅਸੀਂ ਕੀ ਕਰਨਾ ਹੈਗਾ? ਕਿਉਂਕਿ ਅਸੀਂ ਮਹਾਨ ਸਿੱਖ ਧਰਮ ਨੂੰ ਮੰਨਣ ਵਾਲੇ ਉਹਦੇ ਵਾਰਸ ਲੋਕ ਆ, ਤਾਂ ਸਾਡਾ ਫਰਜ਼ ਬਣਦਾ ਹੈਗਾ ਕਿ ਗੁਰੂਆਂ ਦੀ ਸਰਬੱਤ ਦੇ ਭਲੇ ਦੀ ਸੋਚ ਜਿਹੜੀ ਹੈਗੀ ਆ, ਮਾਨਸਿਕ ਆਜ਼ਾਦ ਸਾਹਿਬ ਏਕੋ ਪਹਿਚਾਨ ਮੋਦੀ ਦੀ ਸੋਚ ਹੈਗੀ ਆ, ਅੱਜ ਹਿੰਦੂ ਰਾਸ਼ਟਰ ਬਣਾਉਣ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆ। ਇਸ ਲਈ ਉਹ ਇਹਨਾਂ ਨੂੰ ਖਤਮ ਕਰਕੇ ਇੱਕ ਪਲਾਨ ਤਹਿਤ ਸਾਡੇ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਰੁਜ਼ਗਾਰ ਨਾ ਦੇ ਕੇ ਬਾਹਰ ਧੱਕਿਆ ਜਾ ਰਿਹਾ ਹੈਗਾ ਤੇ ਪੰਜਾਬ ਵਿੱਚ ਲਿਆ ਕੇ ਯੂਪੀ ਬਿਹਾਰ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਵਸਾਇਆ ਜਾਂਦਾ ਹੈਗਾ, ਉਹਨਾਂ ਨੂੰ ਕੰਮ ਦਿੱਤੇ ਜਾਂਦੇ ਆ, ਨੌਕਰੀਆਂ ਦਿੱਤੀਆਂ ਜਾਂਦੀਆਂ ਹੈਗੀਆਂ, ਤਾਂ ਜੋ ਜਿਹੜੀ ਇਹ ਵੱਡੀ ਰੁਕਾਵਟ ਆ ਸਿੱਖ, ਖਾਸ ਤੌਰ ਤੇ ਮੈਂ ਗੱਲ ਕਰਾਂ ਮਜ਼੍ਹਬੀ ਸਿੱਖਾਂ ਦੀ, ਉਹਨਾਂ ਨੂੰ ਕਿਉਂ ਤੋਰਿਆ ਜਾਂਦਾ ਹੈਗਾ ਡੇਰਿਆਂ ਵਾਲੇ ਪਾਸੇ, ਉਹਨਾਂ ਨੂੰ ਕਿਉਂ ਤੋਰਿਆ ਜਾਂਦਾ ਹੈਗਾ ਈਸਾਈ ਬਣਨ ਵਾਲੇ ਪਾਸੇ? ਕਿਉਂਕਿ ਇਹੀ ਵੱਡੇ ਜਿਹੜੀ ਹੈਗੇ ਆ ਗੁਰੂ ਸਾਹਿਬਾਨ ਦੇ ਜਿਹੜੇ ਹੈਗੇ ਲਾਡਲੇ ਪੁੱਤ ਹੈਗੇ ਆ, ਜਿਹੜੇ ਸਿੱਖ ਨੂੰ ਬਚਾ ਸਕਦੇ ਹੈਗੇ ਆ। ਕਿਉਂਕਿ ਸਮਾਂ ਥੋੜਾ ਹੈਗਾ, ਮੈਨੂੰ ਸਮੇਂ ਦੀ ਪਾਬੰਦੀ ਹੈਗੀ ਆ, ਤਾਂ ਮੈਂ ਬੇਨਤੀ ਕਰੂੰਗਾ ਕਿ ਸਾਨੂੰ ਇਹ ਸਿਸਟਮ ਬਦਲਣ ਲਈ ਇਕੱਠੇ ਹੋ ਕੇ ਯਤਨ ਕਰਨੇ ਪੈਣੇ ਹੈਗੇ ਆ, ਸਾਨੂੰ ਇਕੱਠਿਆਂ ਤੁਰਨਾ ਪੈਣਾ ਹੈਗਾ, ਕਿਉਂਕਿ ਅਸੀਂ ਵੱਡੇ ਵੱਡੇ ਦੁਸ਼ਮਣਾਂ ਦੇ ਮੂੰਹ ਮੋੜੇ ਹੈਗੇ ਆ। ਜਿਹੜੇ ਇਹ ਲੋਕ ਹੈਗੇ ਆ ਆਰਐਸਐਸ ਦੇ ਜਿਹੜੇ ਲੋਕ ਹੈਗੇ ਆ, ਦਲਾਲ ਲੋਕ ਹੈਗੇ ਆ, ਅਸੀਂ ਇਹਨਾਂ ਨੂੰ ਰੋਕ ਸਕਦੇ ਹਾਂ, ਪਰ ਇੱਕ ਸ਼ਰਤ ਹੈਗੀ ਆ ਕਿ ਅਸੀਂ ਗੁਰੂ ਸਾਹਿਬਾਨ ਦੇ ਉਸ ਫਲਸਫੇ ਨੂੰ ਅਪਣਾ ਲਈਏ। ਗੁਰੂ ਸਾਹਿਬਾਨ ਨੇ ਕਿਹਾ ਸੀਗਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਉ ਮੈਂ ਸਾਰਾ, ਜਬ ਜੈ ਗਏ ਵਿਪਰ ਕੀਰਤ, ਤਬ ਮੈਂ ਨਾ ਕਰੂੰ ਇਨਕੀ ਪ੍ਰਤੀਤ। ਤਾਂ ਸਾਡਾ ਜਿਹੜਾ ਲਾਣਾ ਹੈਗਾ ਨਾ, ਉਹ ਸਾਡਾ ਆਰਐਸਐਸ ਵਾਲੇ ਪਾਸੇ ਜਾ ਰਿਹਾ ਹੈਗਾ, ਬੀਜੇਪੀ ਵਾਲੇ ਪਾਸੇ ਜਾ ਰਿਹਾ ਹੈਗਾ। ਇਸ ਲਈ ਸਾਨੂੰ ਲੋੜ ਹੈਗੀ ਆ ਆਪਣੇ ਗੁਰੂ ਦੇ ਜਿਹੜਾ ਹੈਗਾ ਜਾਤ ਰਹਿਤ ਜਮਾਤ ਰਹਿਤ ਜਿਹੜਾ ਬੇਗਮਪੁਰਾ ਜਿਹੜਾ ਹੈਗਾ ਰਾਜ ਸਥਾਪਿਤ ਕਰਨ ਦੀ, ਸਾਡੇ ਬਹੁਤ ਮਹਾਨ ਜਿਹੜੇ ਹੈਗੇ ਆ ਮਹਾਰਾਜ ਰਣਜੀਤ ਸਿੰਘ ਦਾ ਰਾਜ ਲਿਆਉਣ ਲਈ, ਹਲੀਮੀ ਰਾਜ ਲਿਆਉਣ ਲਈ ਸਾਨੂੰ ਯਤਨ ਕਰਨੇ ਹੋਣਗੇ, ਕਿਉਂਕਿ ਦੋ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਹੈਗੀਆਂ। ਸਾਨੂੰ ਐਜੂਕੇਸ਼ਨ ਫ੍ਰੀ ਮਿਲੇ, ਸਾਨੂੰ ਸਿਹਤ ਸਹੂਲਤਾਂ ਮਿਲਣ, ਫ੍ਰੀ ਮਿਲਣ ਤੇ ਰੁਜ਼ਗਾਰ ਮਿਲੇ। ਅੱਜ ਇਹ ਸਾਰੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨਾ ਸਾਨੂੰ ਸਿੱਖਿਆ ਦੇ ਰਹੀਆਂ, ਸਿੱਖਿਆ ਬਹੁਤ ਮਹਿੰਗੀ ਕਰਤੀ ਹੈਗੀ ਆ, ਪ੍ਰਾਈਵੇਟ ਕਰਤੀ ਹੈਗੀ ਆ, ਰੁਜ਼ਗਾਰ ਜਿਹੜਾ ਕਿ ਸਾਰਾ ਬਾਹਰ ਨੂੰ ਦੇ ਰਹੇ ਹੈਗੇ ਆ, ਬਾਹਰ ਲੋਕਾਂ ਨੂੰ ਦੇ ਰਹੇ ਹੈਗੇ ਆ, ਅਤੇ ਜਿਹੜਾ ਇਲਾਜ ਬਹੁਤ ਮਹਿੰਗਾ ਹੋ ਗਿਆ ਹੈਗਾ। ਤਾਂ ਮੈਂ ਬੇਨਤੀ ਕਰੂੰਗਾ ਹਰ ਸੰਗਤ ਜਿਹੜੀ ਬੈਠੀ ਹੈਗੀ ਆ, ਜੇ ਤੁਹਾਨੂੰ ਕਹਿੰਦਾ ਵੀ ਤੁਹਾਨੂੰ ਬੱਸ ਫ੍ਰੀ ਦਿੰਨੇ ਆ, ਤੁਹਾਨੂੰ ਅਸੀਂ ਰਾਸ਼ਨ ਜਿਹੜਾ ਆਟਾ ਤੁਹਾਨੂੰ ਫ੍ਰੀ ਦਿੰਨੇ ਹੈਗੇ ਆ, ਤਾਂ ਉੱਥੇ ਉਹਨਾਂ ਨੂੰ ਕਹੋ ਸਾਨੂੰ ਇਹ ਨਹੀਂ ਚਾਹੀਦਾ, ਸਾਨੂੰ ਫ੍ਰੀ ਸਿੱਖਿਆ ਚਾਹੀਦੀ ਆ, ਫ੍ਰੀ ਇਲਾਜ ਚਾਹੀਦਾ, ਸਾਨੂੰ ਰੁਜ਼ਗਾਰ ਚਾਹੀਦਾ ਹੈਗਾ। ਤਾਂ ਮੈਂ ਸਮਝਦਾ ਹੈਗਾ ਕਿ ਅਸੀਂ ਇਹ ਜੇ ਮੰਗ ਕਰਾਂਗੇ ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਹੋਵੇਗਾ। ਤਾਂ ਅਸੀਂ ਹੌਲੀ ਹੌਲੀ ਜਿਹੜਾ ਹੈਗਾ ਆਪਣੇ ਧਰਮ ਨੂੰ ਬਚਾ ਲਾਂਗੇ, ਆਪਣੇ ਵਿਰਸੇ ਨੂੰ ਬਚਾ ਲਾਂਗੇ, ਆਪਣੇ ਬੱਚਿਆਂ ਨੂੰ ਜਿਹੜੇ ਨਸ਼ਿਆਂ ਤੇ ਗਲਤਾਨ ਹੈਗੇ ਆ ਉਹਨਾਂ ਨੂੰ ਬਚਾ ਲਾਂਗੇ, ਕਿਉਂਕਿ ਇਸ ਲਈ ਸਾਡੇ ਬੱਚੇ ਹੈਗੇ ਆ ਉਹ ਨਸ਼ਿਆਂ ਦੇ ਵਿੱਚ ਗਲਤਾਨ ਹੈਗੇ ਆ ਕਿ ਉਹਨਾਂ ਕੋਲ ਸਿੱਖਿਆ ਖੋਹੀ ਜਾ ਰਹੀ ਆ, ਰੁਜ਼ਗਾਰ ਖੋਹਿਆ ਜਾ ਰਿਹਾ ਹੈਗਾ, ਉਹਨਾਂ ਕੋਲ ਸਿਹਤ ਸਹੂਲਤਾਂ ਖੋਹੀਆਂ ਜਾ ਰਹੀਆਂ ਹੈਗੀਆਂ ਤੇ ਨੌਕਰੀਆਂ ਜਿਹੜੀਆਂ ਹੈਗੀਆਂ ਉਹ ਰੁਜ਼ਗਾਰ ਬਾਹਰ ਦਿੱਤਾ ਜਾ ਰਿਹਾ ਹੈਗਾ। ਇਸ ਲਈ ਮੈਂ ਕਿਉਂਕਿ ਸਮਾਂ ਸੀਮਿਤ ਹੈਗਾ, ਇਹ ਆਸ ਕਰਦਾ ਹੈਗਾ ਤੇ ਨਾਲ ਮੈਂ ਯਕੀਨ ਦਿਵਾਉਣਾ ਹੈਗਾ ਸਾਡੇ ਬਹੁਤ ਸਤਿਕਾਰਯੋਗ ਬਾਬਾ ਹਰਜਿੰਦਰ ਸਿੰਘ ਜੀ ਖਾਲਸਾ ਜੀ ਨੂੰ ਕਿ ਸਾਡੀ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਜਿਹੜਾ ਵੀ ਸਾਨੂੰ ਕੰਮ ਦੇਣਗੇ, ਜਿਹੜੀ ਸਾਡੀ ਡਿਊਟੀ ਲਾਉਣਗੇ, ਅਸੀਂ ਇਸ ਸਿੱਖ ਵਿਰਸੇ ਨੂੰ, ਸਿੱਖ ਵਿਰਸਾ ਜਿਹੜਾ ਦਲ ਹੈਗਾ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਤਾਂ ਮੈਂ ਇੰਨੀਆਂ ਹੀ ਬੇਨਤੀਆਂ ਨਾਲ ਇਜਾਜ਼ਤ ਲੈਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।